ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਸਤਿਗੁਰਾਂ ਸੀਸ ਕਟਾਏ ਐ।
ਕਿ ਸਾਰੀ ਦੁਨੀਆ ਦੇ ਵਿੱਚ ਕਿਤੇ ਕੋਈ ਮਿਸਾਲ ਨਹੀਂ ਮਿਲਦੀ ਕਿ ਹਿਊਮਨ ਰਾਈਟਸ ਦੇ ਵਾਸਤੇ ਇਸ ਤਰ੍ਹਾਂ ਦੀ ਕਿਸੇ ਨੇ ਕੁਰਬਾਨੀ ਦਿੱਤੀ ਹੋਵੇ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਪਰਮਜੀਤ ਸਿੰਘ ਭੰਗੂ। ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਕੋਸੋ ਹਾਲ ਵਿੱਚ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਅੱਜ ਦੀ ਇਹ ਮੀਟਿੰਗ ਨੌਵੇਂ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰਹੀ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਧਾਰਨੀ ਸੀ। ਗੁਰੂ ਨੂੰ ਪਹਿਚਾਨਣ ਲਈ, ਅਸਲੀ ਗੁਰੂ ਨੂੰ ਪਹਿਚਾਨਣ ਲਈ ਉਸਨੇ ਇੱਕ ਜੁਗਤ ਘੜੀ ਤੇ ਅੱਗੇ ਪੰਜ ਪੰਜ ਸੋਨੇ ਦੀਆਂ ਮੋਹਰਾਂ ਰੱਖੀਆਂ। ਤੇ ਕਿਸੇ ਵਿਅਕਤੀ ਨੇ ਦੱਸਿਆ ਕਿ ਇੱਕ ਬਾਬਾ ਅੰਦਰ ਭੋਰੇ ਵਿੱਚ 26 ਸਾਲ ਤੋਂ ਤਪ ਕਰ ਰਿਹਾ ਹੈ। ਜਦੋਂ ਉਸਨੇ ਪੰਜ ਮੋਹਰਾਂ ਉਹਨਾਂ ਦੇ ਅੱਗੇ ਰੱਖੀਆਂ ਤੇ ਅੱਗੋਂ ਬਾਬੇ ਨੇ ਬਾਂਹ ਫੜ ਲਈ ਤੇ ਕਿਹਾ, "ਸੁੱਖਣਾ ਭਗਤਾ, ਸੁੱਖਣਾ ਤਾਂ ਪੂਰੀ ਲਾਹੁਣੀ ਸੀ, ਸੁੱਖਣਾ ਤਾਂ 500 ਮੋਹਰਾਂ ਦੀ ਸੀ, ਚੜ੍ਹਾਈਆਂ ਸਿਰਫ ਪੰਜ ਮੋਹਰਾਂ।" ਬਸ ਫੇਰ ਕੀ ਸੀ, ਮੱਖਣ ਸ਼ਾਹ ਲੁਬਾਣਾ ਕੋਠੇ ਤੇ ਚੜ੍ਹ ਕੇ ਪੱਲਾ ਹਿਲਾ ਕੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ। ਗੁਰੂ ਲੱਖ
ਸਮੁੱਚੀ ਮਾਨਵਤਾ ਦੇ ਗੁਰੂ ਸੀ, ਇੱਕ ਇਕੱਲੇ ਸਿੱਖਾਂ ਦੇ ਨਹੀਂ ਸੀ। ਉਹਨਾਂ ਦੀ ਸ਼ਹਾਦਤ ਨੂੰ ਅਸੀਂ ਵੀ ਥੋੜ੍ਹੀ ਜਿਹੀ ਵੀ ਨੈਰੋ ਕਰ ਦਿੰਦੇ ਹਾਂ ਉਹਨਾਂ ਦਾ, ਪਰ ਇਹ ਜਿਹੜੀ ਗੱਲ ਸੀ ਉੱਥੇ ਬੜੇ ਜ਼ਬਰਦਸਤ, ਈਵਨ ਵਾਈਸ ਚਾਂਸਲਰ ਨੇ ਵੀ ਇਹ ਗੱਲ ਤੇ ਜ਼ੋਰ ਦਿੱਤਾ ਕਿ ਸ਼ਾਇਦ ਲਿਖੀ ਗਏ ਤੇ ਫਿਰ ਇਹਨਾਂ ਨੇ ਸ਼ੁਰੂ ਕੀਤੀ। ਤੇ ਫਿਰ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਇਹ ਕੀਤਾ, ਪ੍ਰੋਫੈਸਰ ਮੋਹਨ ਸਿੰਘ ਔਜਲਾ, ਉਹਨਾਂ ਦੇ ਬਹੁਤ ਕੁਝ ਲਿਖਿਆ ਪਿਆ ਸੀਗਾ, ਪਰ ਉਹਨਾਂ ਦਾ ਟਾਈਪ ਨਹੀਂ ਸੀ ਕੀਤਾ। ਇਹਨਾਂ ਨੇ ਆਪ ਟਾਈਪ ਸਿੱਖੀ, ਉਹਨਾਂ ਨੂੰ ਟਾਈਪ ਕਰਨੀ ਸਿਖਾਈ ਤੇ ਉਹਨਾਂ ਦੀਆਂ ਸੱਤੇ ਦੀਆਂ ਸੱਤੇ ਜਿਹੜੇ ਗਜ਼ਲ ਸੰਗ੍ਰਹਿ ਸੀ ਨਾ, ਅੰਕਲ ਜੀ ਸ਼ਮਸ਼ੇਰ ਸਿੰਘ ਨੇ ਉਹਨਾਂ ਦੇ ਨਾਲ ਲੱਗ ਕੇ ਟਾਈਪ ਕਰਵਾਏ ਤੇ ਉਹਨਾਂ ਨੂੰ, ਇਹ ਮੇਰੀਆਂ ਅੱਖਾਂ ਸਾਹਮਣੇ ਹੋਇਆ, ਤੇ ਉਹਨਾਂ ਨੂੰ ਫਿਰ ਇੱਥੋਂ ਤੱਕ ਕਿ ਛਪਵਾਉਣ ਵਿੱਚ ਵੀ ਉਹਨਾਂ ਦੀ ਮਦਦ ਕੀਤੀ, ਉਤਸ਼ਾਹਤ ਕੀਤਾ।
ਬਹਾਦਰ ਦਿੱਲੀ ਦੇ ਵਿੱਚ ਆਏ ਐ, ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ। ਤੇਗ ਬਹਾਦਰ ਹਿੰਦ ਦੀ ਚਾਦਰ, ਆਏ ਚੱਲ ਕਸ਼ਮੀਰ ਤੋਂ ਪੰਡਤ ਥੱਕੇ ਹੰਭੇ ਹਾਰੇ। ਆਏ ਚੱਲ ਕਸ਼ਮੀਰ ਤੋਂ ਪੰਡਤ ਥੱਕੇ ਹੰਭੇ ਹਾਰੇ। ਗੁਰੂ ਨਾਨਕ ਦੇ ਦਰ ਤੇ ਮਿਲਦੇ ਦੁਖੀਆਂ ਤਾਈਂ ਸਹਾਰੇ, ਦੁਖੀਆਂ ਤਾਈਂ ਸਹਾਰੇ। ਧੰਨ ਗੁਰੂ ਤੇਗ ਬਹਾਦਰ ਜੀ ਨੇ ਛਾਤੀ ਨਾਲ ਲਗਾਏ ਐ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ ਐ। ਨੌਵੇਂ ਸਤਿਗੁਰੂ ਤੇਗ ਬਹਾਦਰ। ਮਾਨਵਤਾ ਦਾ ਘਾਣ ਸੀ ਕਰਦਾ, ਉਹ ਬਣ ਕੇ ਧਰਮੀ ਰਾਜਾ। ਮਾਨਵਤਾ ਦਾ ਘਾਣ ਸੀ ਕਰਦਾ, ਇੱਕ ਬਣ ਕੇ ਧਰਮੀ ਰਾਜਾ। ਆਪਣੇ ਹੱਥੀਂ ਖੋਲ੍ਹੀ ਜਾਵੇ ਨਰਕਾਂ ਦਾ ਦਰਵਾਜ਼ਾ, ਨਰਕਾਂ ਦਾ ਦਰਵਾਜ਼ਾ। ਲੈ ਕੇ ਪੰਜ ਸਿੱਖਾਂ ਨੂੰ ਸਤਿਗੁਰ ਉਸ ਵੱਲ ਚਾਲੇ ਪਾਏ ਐ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਸਤਿਗੁਰਾਂ ਸੀਸ ਕਟਾਏ ਐ। ਤੇਗ ਬਹਾਦਰ ਹਿੰਦ ਦੀ ਚਾਦਰ। ਇਹ ਧਰਤੀ, ਹਵਾ, ਆਕਾਸ਼ ਤੇ ਪਾਣੀ ਸਭ ਦਾ ਸਾਂਝਾ ਭਾਈ। ਇਹ ਧਰਤੀ, ਹਵਾ, ਆਕਾਸ਼ ਤੇ ਪਾਣੀ ਸਭ ਦਾ ਸਾਂਝਾ ਭਾਈ। ਖੁਦ ਜੀਓ ਤੇ ਜੀਣ ਦਿਓ, ਇਹ ਗੁਰੂਆਂ ਗੱਲ ਸਮਝਾਈ, ਗੁਰੂਆਂ ਗੱਲ ਸਮਝਾਈ। ਉਹ ਪਾਪੀ ਮਨ ਹੰਕਾਰ ਦਾ ਭਰਿਆ, ਬਚਨ ਸਮਝ ਨਾ ਪਾਏ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ। ਤੇਗ ਬਹਾਦਰ ਹਿੰਦ ਦੀ ਚਾਦਰ।
ਜਪੁ ਜੀ ਗਾਉਂਦੇ ਮਤੀ ਦਾਸ ਨੂੰ ਚੀਰ ਦੁਫਾੜ ਸੀ ਕਰਿਆ। ਜਪੁ ਜੀ ਗਾਉਂਦੇ ਮਤੀ ਦਾਸ ਨੂੰ ਚੀਰ ਦੁਫਾੜ ਸੀ ਕਰਿਆ। ਸਤਿਗੁਰਾਂ ਸਾਵੇਂ ਰੂੰ ਵਿੱਚ ਬੰਨ੍ਹਿਆ, ਸਤੀ ਦਾਸ ਸੀ ਸੜਿਆ, ਸਤੀ ਦਾਸ ਸੀ ਸੜਿਆ। ਭਾਈ ਦਿਆਲਾ ਜੀ ਨੂੰ ਦੇਗਾਂ ਵਿੱਚ ਉਬਾਲੇ ਆਏ ਐ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਸਤਿਗੁਰਾਂ ਸੀਸ ਕਟਾਏ ਐ। ਤੇਗ ਬਹਾਦਰ ਹਿੰਦ ਦੀ ਚਾਦਰ।
ਤਅੱਲਕ ਤੇ ਵੈਸੇ ਪਿੰਡ ਨਾਲ ਏ, ਪਿੰਡ ਦਾ ਨਾਮ ਹੈ ਟਪਿਆਲਾ ਦੋਸਤ ਮੁਹੰਮਦ। ਇਹ ਤਕਰੀਬਨ ਕਾਫੀ ਪੁਰਾਣਾ ਪਿੰਡ ਹੈ, ਜਿਵੇਂ ਅੰਮ੍ਰਿਤਸਰ ਤੁਸੀਂ ਲਾ ਲਓ, ਕੋਈ 40 ਕਿਲੋਮੀਟਰ ਹੋਣਾ। ਤੇ ਲਾਹੌਰ ਵੀ ਕਰੀਬ ਹੈ, ਲਾਹੌਰ ਵੀ ਅਸੀਂ ਰਹਿੰਦੇ ਹਾਂ। ਤੇ ਇਸ ਤਰ੍ਹਾਂ ਹੀ ਬਸ ਪਿੰਡ ਦੇ ਵੀ ਹਾਂ ਤੇ ਲਾਹੌਰ ਦੇ ਵੀ ਹਾਂ, ਹਾਂਜੀ।
ਠੀਕ ਹੈ।
ਤੇ ਮੈਨੂੰ ਇੱਥੇ ਹੋ ਗਏ ਨੇ ਤਕਰੀਬਨ ਕੋਈ 32-33 ਸਾਲ ਹੋ ਗਏ ਨੇ ਕੈਲਗਰੀ 'ਚ।
ਰੱਬਾ ਸੁਣਿਆ ਤੂੰ ਤੇ ਦੁੱਖ ਰਲਾਏਂ, ਫੇਰ ਇਹ ਬਿਪਤਾ ਕਾਹਦੀ? ਮੈਨੂੰ ਤੇ ਤੇਰੀ ਹੋਂਦ ਤੇ ਸ਼ੱਕ ਹੈ, ਤੇ ਤੂੰ ਕਹਿਣਾ ਐਂ ਆਦਿ ਜੁਗਾਦਿ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਤਾੜੀ ਲਾਇਆ, ਏਤੀ ਮਾਰ ਪਈ ਕੁਰਲਾਣੇ,
ਤੈਂ ਕੀ ਦਰਦ ਨਾ ਆਇਆ। ਵਾਹ ਵਾਹ।
ਸੁਣਿਆ ਤੂੰ ਤੇ ਦੁੱਖ ਰਲਾਏਂ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਤਾੜੀ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਤੇਰੇ ਮੰਦਰ ਦੀਵੇ ਰੌਸ਼ਨ, ਫਿਰ ਬਾਹਰ, ਤੇਰੇ ਮੰਦਰ ਦੀਵੇ ਰੌਸ਼ਨ, ਫਿਰ ਬਾਹਰ ਹਨੇਰਾ ਕਿਉਂ ਏ? ਧਰਤ ਤੇਰੀ ਤੇ ਹੜ੍ਹ ਵਗਦੇ ਨੇ, ਤੂੰ ਅਜੇ ਵੀ ਚੁੱਪ, ਇਹ ਕਿਉਂ ਏ? ਤੇ ਦੁਨੀਆ ਤੇਰੀ ਤਰਸੇ ਅੰਨ ਨੂੰ, ਤੂੰ ਲਵਾਵੇਂ ਭੋਗ। ਦੁਨੀਆ ਤੇਰੀ ਤਰਸੇ ਅੰਨ ਨੂੰ ਤੇ ਤੂੰ ਲਵਾਵੇਂ ਭੋਗ। ਓਏ ਤੇਰੀ ਮੂਰਤ ਹਰ ਦਮ ਹੱਸੇ, ਖਲਕਤ ਕਰੇ ਵਿਜੋਗ। ਤੇ ਬਾਲ ਬਜ਼ੁਰਗ ਨੇ ਥਲਾਂ ਚ ਰੁਲਦੇ, ਤੇ ਤੂੰ ਰੇਸ਼ਮੀ ਵਸਤਰ ਪਹਿਨੇ। ਮੰਦਰਾਂ ਦੇ ਹਾਲਾਤ ਸਾਡੇ ਨਾ, ਅਸੀਂ ਰੁਮਾਲੇ ਵੀ ਖੂਬਸੂਰਤ ਚੜ੍ਹਾਏ ਨੇ, ਦਰਗਾਹਾਂ ਤੇ ਚੱਦਰਾਂ ਵੀ ਖੂਬਸੂਰਤ ਚੜ੍ਹਾਈਆਂ ਨੇ, ਭਗਵਾਨ ਰਾਮ ਦੇ ਮੰਦਰ ਦੇ ਵਿੱਚ ਜਾ ਕੇ ਉਹਨਾਂ ਨੂੰ ਖੂਬਸੂਰਤ ਵਸਤਰ ਪਾਏ ਨੇ। ਕਿ ਦੁਨੀਆ ਤੇਰੀ ਤਰਸੇ ਅੰਨ ਨੂੰ ਤੇ ਤੂੰ ਲਵਾਵੇਂ ਭੋਗ, ਤੇਰੀ ਮੂਰਤ ਹਰ ਦਮ ਹੱਸੇ ਤੇ ਖਲਕਤ ਕਰੇ ਵਿਜੋਗ। ਬਾਲ ਬਜ਼ੁਰਗ ਨੇ ਥਲਾਂ ਚ ਰੁਲਦੇ ਤੇ ਤੂੰ ਰੇਸ਼ਮੀ ਬਸਤਰ ਪਹਿਨੇ, ਔਰ ਚਾਰ ਚੁਫੇਰੇ ਲਾਸ਼ਾਂ ਡੁੱਲਣ ਤੇ ਤੂੰ ਹੱਸਦਾ ਐਂ ਪਾ ਪਾ ਗਹਿਣੇ। ਚਾਰ ਚੁਫੇਰੇ ਲਾਸ਼ਾਂ ਡੁੱਲਣ ਤੇ ਤੂੰ ਹੱਸਦਾ ਐਂ ਪਾ ਪਾ ਗਹਿਣੇ। ਗਹਿਣੇ। ਉਹ ਤੇਰੀ ਹੱਟ ਚਲਾਏ ਮੁੱਲਾ, ਤੇਰੀ ਹੱਟ ਚਲਾਏ ਮੁੱਲਾ ਤੇ ਤੂੰ ਮੁੱਲਾ ਦੀ ਹੱਟੀ। ਧਰਤ ਤੇਰੀ ਨੂੰ ਲਾਂਬੂ ਲੱਗੇ, ਤੂੰ ਡਾਢੀ ਚੁੱਪ ਏ ਵੱਟੀ।
ਵਾਹ ਵਾਹ।
ਕਿੱਡੀ ਕਮਾਲ ਦੀ ਗੱਲ ਹੈ ਕਿ ਸਾਰੀ ਦੁਨੀਆ ਦੇ ਵਿੱਚ ਕਿਤੇ ਕੋਈ ਮਿਸਾਲ ਨਹੀਂ ਮਿਲਦੀ ਕਿ ਹਿਊਮਨ ਰਾਈਟਸ ਦੇ ਵਾਸਤੇ ਇਸ ਤਰ੍ਹਾਂ ਦੀ ਕਿਸੇ ਨੇ ਕੁਰਬਾਨੀ ਦਿੱਤੀ ਹੋਵੇ।
اپنے اصولاں دے خاطر تاں جیسس وی گیا، ہاں جی، حقیقت رائے وی گیا، یا ہور وی بتھیریاں قربانیاں آپاں اوہناں نوں کہہ دیندے آں شہادتاں پائیاں نیں، گئیاں نیں، پر کسے اک وڈے ہور کاز دی خاطر، اور اوہ کاز منکھتا دا کاز ہے کہ ایہہ جیہڑا ہیگا کسے تے وی زبردستی ظلم نہیں کیتا جا سکدا، کسے دی وی جیہڑی اپنی پرسنل آزادی ہیگی ہے، اوہنوں کھوہیا نہیں جا سکدا، اوہنوں مجبور کر کے اوس دا کوئی دین نہیں بدلیا جا سکدا، اوہنوں مجبور کر کے اوہدیاں قدراں قیمتاں ہٹا کے ہور قدراں قیمتاں اوہدے تے نہیں ٹھوسیاں ਜਾ سکدیاں۔ ایہناں نوں جے روپمان کیتا ہے تاں گرو صاحب دی شہادت نے کیتا ہے۔
اور اردو دی ਪੰਜਾਬੀ بہت سوہنی شاعری مطلب جو ہے پریزنٹ کریا کردے سیگے۔ It was memorable. تے جس ویلے اوہ سندھو صاحب دا فیر آپریشن ہویا، پہلاں تاں ایسے ششوپنج دے وچ وی کراواں یا نہ کراواں، ڈاکٹر دی ایڈوائس تے کروا ہی لیا۔ اوہ کہندے سی وی ایدھرلے پاسے مینوں سننوں ہٹ گیا۔
ہوندا ہے لہراں، طوفان آدی۔ دل وچ چیتا ضرور رکھیں ایہو جیہیاں بلاواں دا۔
کیا بات ہے، بہت اچھا۔
کجھ بتاں دے گل تے کجھ گلے دا ہار بندیاں نیں۔ ٹھیک۔ وکھو وکھرا نصیبہ ہے پھلاں دیاں ملاواں دا۔
اوئے ہوئے ہوئے ہوئے۔
واہ۔
جد بچے 25 ਦੇ ਤੇ ਮਾਪੇ 50 ਦੇ ਹੋ ਜਾਂਦੇ, ਤਾਂ ਇੱਕ ਸਮਤੋਲ ਜ਼ਰੂਰੀ ਹੈ ਦੋਵਾਂ ਦੀਆਂ ਭਾਵਨਾਵਾਂ ਦਾ।
کیا بات ہے، بہت اچھا۔
ਜੇਕਰ ਥੋੜ੍ਹੇ ਦੇ ਵਿੱਚ ਹੀ ਖੁਸ਼ ਤੇ ਸ਼ਾਂਤ ਰਹਿਣਾ ਹੈ, ਹਮੇਸ਼ਾ ਹਮੇਸ਼ਾ ਸਾਈਜ਼ ਛੋਟਾ ਰੱਖੋ ਖਰਚੇ ਦੀਆਂ ਸੀਮਾਵਾਂ ਦਾ। ਜੇ ਮੇਰੇ ਨਾਲ ਚੱਲੇਗਾ ਤਾਂ ਮੰਜ਼ਿਲ ਔਖੀ ਨਹੀਂ ਲੱਗਣੀ। ਬੜਾ ਤਜਰਬਾ ਹੈ ਮੈਨੂੰ ਇਹਨਾਂ ਵਿਖੜੇ ਰਾਹਾਂ ਦਾ।
ਇਹਨਾਂ ਵਿਖੜੇ ਰਾਹਾਂ ਦਾ। کیا بات ہے، واہ۔
ਤੂੰ ਆਪਣੇ ਹਿੱਸੇ ਦੇ ਪਲ ਨੂੰ ਰੱਜ ਕੇ ਮਾਣ ਲੈ ਸੱਜਣਾ। ਹੁਣ ਕੋਈ ਬਹੁਤਾ ਭਰੋਸਾ ਨਹੀਂ ਇਹਨਾਂ ਚੱਲਦੇ ਸਾਹਾਂ ਦਾ।
ਓਏ ਹੋਏ ਹੋਏ ਹੋਏ।
ਹੁਣ ਕੋਈ ਬਹੁਤਾ ਭਰੋਸਾ ਨਹੀਂ ਇਹਨਾਂ ਚੱਲਦੇ ਸਾਹਾਂ ਦਾ।
بہت بہت اچھا۔
ਵਾਹ ਜੀ ਵਾਹ।